ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਕੱਲ੍ਹ ਜਿਹੜਾ ਰਾਤ ਰਹਿ ਗਏ ਤੇ ਦੋ ਕਿਆਰੇ ਜਵੀ ਦੇ, ਉਹ ਲੱਗੇ ਵੇ ਭਰਨ। ਨਾਲੇ ਮੈਂ ਕਿਹਾ ਵੀ ਲਸਣ ਪਰ ਸਪਰੇਅ ਕਰ ਦਈਏ ਕੱਖ ਤੋਂ, ਜਿਹੜੀ ਆਪਾਂ ਪਿਛਲੇ ਸਾਲ ਪਿਆਜ਼ਾਂ 'ਤੇ ਕਰੀ ਤੀ ਡੈਕਲ, ਉਹ ਮੇਰੇ ਕੋਲ ਪਈ ਤੀ। ਮੈਂ ਇੱਕ ਦੋ ਦੁਕਾਨਦਾਰਾਂ ਨੂੰ ਪੁੱਛਿਆ, ਕਹਿੰਦੇ ਵੀ ਕਰ ਦੋ, ਕੋਈ ਨਹੀਂ, ਹੋ ਜਾਂਦੀ ਹੈ। ਵੀ ਲਸਣ ਪਰ ਵੀ ਹੋ ਜਾਣੀ, ਛੋਲਿਆਂ ਪਰ ਵੀ ਕਰਨੀ ਆ, ਕਿਉਂਕਿ ਆਹ ਕੱਖ ਜੰਮ ਰਿਹਾ ਜਿੱਥੇ ਕੋਈ ਨੰਗਾ ਰਹਿ ਗਿਆ, ਪਰਾਲੀ ਦਾ ਪੈਰ ਮਾਰਤਾ ਉਹ ਦੇਖ ਜਾਨਵਰਾਂ ਨੇ, ਉੱਥੇ ਇਹ ਰਹਿ ਗਏ। ਜਿਹੜਾ ਬਾਕੀ ਕੋਈ ਛੋਟਾ ਮੋਟਾ ਕੱਖ ਹੋਰ ਹੋਊਗਾ ਵੀ ਉਹ ਨਿਕਲਿਆ ਦਾ, ਉਹ ਮਰ ਜਾਊਗਾ। ਤਾਂ ਫਿਰ ਮੈਂ ਕਿਹਾ ਵੀ ਇਹ ਹੁਣ ਇਹਨੂੰ ਸਪਰੇਅ ਕਰ ਦਈਏ, ਆਪਣੇ ਕੋਲ ਪਈ ਤੀ, ਸਿਆੜਾ ਸਿਆੜਾ ਪਰ ਲਾ ਦਈਏ ਉੱਪਰ ਘੁੰਮ ਕੇ। ਇੱਕ ਪੰਪ ਲੱਗਣਾ ਆਪਣਾ, ਨਾਲੇ ਪਾਣੀ ਚਲਾ ਲਿਆ ਉਰੇ ਗੰਨੇ ਉਹਨੂੰ ਜਵੀ ਨੂੰ, ਨਾਲੇ ਮੈਂ ਕਿਹਾ ਬਈ ਸਪਰੇਅ ਕਰ ਦਿੰਦੇ ਆ, ਅੱਧਾ ਘੰਟਾ ਲੱਗਣਾ। ਆਹ ਸਪਰੇਅ ਆ ਉਰੇ। ਹੁਣ ਮੈਂ ਕਿਹਾ ਪਾਣੀ ਵੀ ਹੈਗਾ ਨਹੀਂ, ਫਿਰ ਪਾਣੀ ਦੀ ਵੀ ਦਿੱਕਤ ਆ ਜਾਂਦੀ ਆ। ਆਹ ਪੰਪ ਭਰ ਲੈਣਾ ਆਪਾਂ ਨੇ ਇੱਕ, ਇਹ ਸਪਰੇਅ ਆ। ਮੈਂ ਕਿਹਾ ਵੀ ਇੱਕ ਪੰਪ ਲਾ ਦਈਏ। 100 ml ਮੰਗਾਈ ਤੀ ਪਿਛਲੀ ਵਾਰੀ, ਕੁਛ ਇਹਦੇ ਚੋਂ ਮੈਂ ਕਰਤੀ ਤੀ ਪਿਛਲੀ ਵਾਰੀ, ਕੁਛ ਆਪਣੀ ਇਹ ਬਚ ਗਈ ਤੀ। ਇੱਕ ਪੰਪ ਲਾਤਾ ਸੀ ਪਿਛਲੀ ਵਾਰੀ, ਉੱਪਰ 1 ਵਿੱਘਾ ਕੀਤਾ, ਹੁਣ ਵੀ ਆਪਣਾ 1 ਵਿੱਘਾ ਗਿਆ ਇਹ। ਮੈਂ ਕਿਹਾ ਵੀ ਇੱਕ ਪੰਪ ਭਰ ਕੇ ਉਰੇ ਲਾ ਦੇਣਾ, ਜੇ ਬਚ ਗਿਆ ਤਾਂ ਬਾੜੇ 'ਚ ਛੋਲਿਆਂ 'ਤੇ ਲਾ ਦੂੰਗਾ ਮਾੜਾ ਮੋਟਾ, ਜੇ ਘਟ ਗਿਆ ਤਾਂ ਹੋਰ ਪਈ ਆ ਦਵਾਈ 20 ਕੁ ml, ਉਹ ਪੰਪ ਬਣਾ ਕੇ ਕਰ ਦਾਂਗੇ। ਵੀ ਦੇਖੀਏ ਕਿਆ ਤਜਰਬਾ ਆਉਂਦਾ। ਪਿਛਲੀ ਵਾਰੀ ਤਾਂ ਬਹੁਤ ਵਧੀਆ ਰਿਜ਼ਲਟ ਰਿਹਾ ਤਾਂ ਪਿਆਜ਼ ਵਿੱਚ ਸਾਰਾ ਕੱਖ ਮਾਰਤਾ ਤਾ। ਬਾਕੀ ਹੁਣ ਦੇਖਦੇ ਆ, ਇੱਧਰ ਚੱਲਦਾ ਇਹ ਪਾਣੀ ਭਰ ਜਾਣੇ, ਬਸ ਦੋ ਕਿਆਰੇ ਰਹਿ ਗਏ ਤੇ ਰਾਤ ਅੱਧਾ ਪੌਣਾ ਘੰਟਾ ਲੱਗੂਗਾ ਇਹਨਾਂ ਨੂੰ, ਇੰਨੇ 'ਚ ਸਪਰੇਅ ਕਰ ਦੇਣੀ ਆਪਾਂ ਨੇ। ਚਲੋ ਕਰਤੀ ਸਪਰੇਅ ਫਿਰ।
ਲਓ ਬਾਈ, ਸਪਰੇਅ ਕਰਤੀ ਕਾ।
ਹਾਂ, ਲਾਸਟ ਸਿਆੜਾ ਬਾਕੀ ਮਾਰਤੀ। ਹੁਣ ਘਰਾਂ ਜਾ ਕੇ ਛੋਲਿਆਂ ਮਾਰਾਂਗੇ। ਸਾਨੂੰ ਭਲਵਾਨ ਨੇ ਬਾਈ ਪੜ੍ਹ ਕੇ ਦੱਸਿਆ ਵੀ ਛੋਲਿਆਂ ਪਰ ਵੀ ਹੋ ਜਾਣੀ ਇਹ।
ਸਭ ਕਾਸੇ ਪਰ ਹੋ ਜਾਂਦੀ ਆ ਇਹ, ਹੈ ਉਹ ਫਲ ਸਬਜ਼ੀਆਂ ਵਾਲੀ ਆ।
ਬਾਕੀ ਹੁਣ ਰਿਜ਼ਲਟ ਦੇਖਦੇ ਆ।
ਰਿਜ਼ਲਟ ਉਹੀ ਮੋਇਸਚਰ ਕਹਿੰਦੇ ਤੇ ਵੀ ਚਾਹੀਦਾ ਥੋੜਾ ਜਿਹਾ ਗਿੱਲੇ ਹੋਆ ਸਿਆੜ ਤਾਂ।
ਬਹੁਤ ਆ, ਥੱਲੇ ਤਾਂ ਗਿੱਲੇ ਤਾਂ ਅੰਤੇ ਨਹੀਂ ਪਰਾਲੀ ਕਰਕੇ।
ਉਹੀ ਜਿੱਕਣ ਆਪਾਂ ਗੰਨੇ 'ਚ ਵੀ ਕਰਦੇ ਆ, ਕੱਖ ਵਾਲੀ ਕੋਈ ਵੀ ਸਪਰੇਅ ਪਾਣੀ ਨਾਲੇ ਹੁੰਦੀ ਆ ਜ਼ਿਆਦਾ। ਆ ਪਾਣੀ ਛੱਡਿਆ ਵਾ, ਆ ਗਈ ਲਾਈਟ।
ਦੋ ਕਿਆਰੇ ਰਹਿ ਗਏ ਤੇ।
ਲਸਣ ਤਾਂ ਐਨ ਹੋਇਆ ਹੈ।
ਲਸਣ ਤਾਂ ਜੰਮਿਆ ਆ।
ਧੁੱਪਾਂ 'ਚ ਐਨ ਦਿਖਦਾ ਨਹੀਂ ਹੈ, ਪਰ ਕੱਲਾ ਕੱਲਾ ਸਿਆੜ ਜੰਮਿਆ ਵਾ ਐਨ।
ਬਾਹਰ ਕੱਚੇ ਨਿਕਲਿਆ ਪਰਾਲੀ 'ਚ ਥੋੜਾ ਚੌੜੇ ਪੱਤੇ ਵਾਲਾ।
ਇਹ ਚੌੜਾ ਪੱਤੇ ਵਾਸਤੇ ਹੋਇਆ ਸਪੈਸ਼ਲ।
ਤਾਂ ਹੀ ਤਾਂ ਕਰਨ ਲੱਗਿਆ।
25 ਦਿਨ, 25 ਦਿਨ ਦੀ ਪਰ ਹੋਣੀ ਦੀ ਕਹਿੰਦੇ, 25 ਦਿਨ ਹੀ ਹੋਏ ਆ।
20-22 ਦਿਨ ਹੋ ਗਏ ਨੇ। ਪਏ ਤਾਂ ਪਿਛਲੇ ਸਾਲ ਪਿਆਜ਼ਾਂ 'ਤੇ ਕਰੀ ਤੀ।
ਹਾਂ।
ਪਿਆਜ਼ਾਂ ਪਰ ਐਨ ਕੱਖ ਫੂਕਤਾ ਤੇ ਇੱਕ ਵਾਰ ਤੇ ਇਹਨੇ।
ਪਿਆਜ਼ਾਂ ਦੀ ਉਹ ਆ ਇਹ।
ਦੇਖੀ ਲਸਣ ਪਕਰਾਤੀ ਤੈਂ।
ਨਾ, ਲਸਣ ਪਿਆਜ਼ ਚ ਕਿਆ ਫਰਕ ਆ?
ਨਾ ਵਧੀਆ ਸਪਰੇਅ ਲੱਗ ਰਹੀ ਮੈਨੂੰ। ਮੁਸਕ ਜਿਹਾ ਤਾਂ ਪੂਰਾ ਹੈ। ਕਲੋਰੋ ਮੰਗਣਾ। ਮੁਸਕ ਜਿਹਾ ਤਾਂ ਬਹੁਤ ਆ।
ਕੰਪਨੀ ਵੀ ਵਧੀਆ। ਚਲਾ ਦੇਖ।
ਆਹ ਸਿਆੜ ਭਰ ਗਏ।
ਉਹ ਇੱਧਰ ਤੇ ਪਾਣੀ ਆ ਗਿਆ ਕੱਲ।
ਨਾਲੇ ਲਫਾਫਾ ਲਾਇਆ ਵਾ ਡੋਲ ਪਰ।
ਹਾਂ, ਇਹਦੇ ਨਾਲੇ ਲਫਾਫਾ ਆ। ਉੱਥੇ ਖੱਡ ਆ ਇੱਕ ਚੂਹਿਆਂ ਦੀ ਥੱਲੇ ਨੂੰ। ਬਾਕੀ ਹੁਣ ਰੱਬ ਰਾਖਾ, ਅਸੀਂ ਤਾਂ ਆਪਣੇ ਕਹੀ ਤੇ ਵਿੱਚ ਝਟਪਟ ਮਾਰਤੀ ਸੀ, ਦੇਖ ਲੈ। ਹਾਂ।
ਬਾ ਹੁਣ ਕਹੇ ਕਿਤੇ ਕੱਖ ਦੱਬਣ ਲੱਗੇ ਆ।
ਤਾਂ ਸਾਨੂੰ ਤਾਂ ਨਾ ਦੱਬ ਲਵੇ।
ਆ ਨਹੀਂ, ਹੁਣ ਨਹੀਂ। ਲਸਣ ਮਟਾਈ ਘਟਾ ਦਿੰਦਾ, ਹੋਰ ਤਾਂ ਕੁਛ ਨਹੀਂ।
ਆਹ ਠੀਕ।
ਇਹ ਨਹੀਂ ਦਿਖਾਉਣੀ, ਰਿਜ਼ਲਟ ਆਏ ਤਾਂ ਦਿਖਾਉਂਗੇ ਵੀ ਕਾਮਯਾਬ ਆ ਕਿ ਨਹੀਂ।
ਹਾਂ।
ਠੀਕ ਨਹੀਂ? ਅਸੀਂ ਪਹਿਲਾਂ ਹੀ ਕਹਿ ਦਈਏ ਵੀ ਕਾਮਯਾਬ ਆ ਜੀ, ਫਿਰ ਤਾਂ ਗੱਲ ਗਲਤ ਹੋ ਜਾਣੀ ਹੈ।
ਇਹ ਤਾਂ ਹੈ।
ਭਰ ਗਿਆ ਕਿਆਰਾ ਵੀ।
ਨਹੀਂ, ਪਿਛਲੇ ਸਾਲ ਤਾਂ ਕਾਮਯਾਬ ਤੀ। ਹਾਂ। ਕਰੀ ਉਹਨੂੰ ਪਿਆਜ਼ਾਂ ਪਰ।
ਪਿਆਜ਼ਾਂ ਪਰ। ਮਾਰਦਾ ਤਾਂ ਕੱਖ।
ਹਾਂ, ਸਾਰਾ ਮਾਰਤਾ ਤੇ ਇੱਕ ਵਾਰੀ ਤਾਂ।
ਬਾ ਉਹ ਇੱਕੋ ਗੱਲ ਆ। ਐ ਜਾਣੀ ਕਿ ਇਹਦੇ ਪਰ ਪਰਾਲੀ ਪਈ ਆ।
ਕੱਛੀਆਂ ਹੋਈਆਂ ਹਿੱਲ ਗਈਆਂ।
ਉੱਪਰ ਹੀ ਪਈਆਂ ਸਾਲੀਆਂ, ਕਈ ਥਾਂ ਦੇਖੇ, ਉੱਧਰ ਵੀ ਦੇਖੀਆਂ ਮੈਂ।
ਦੇਖਿਆ, ਹਾਂ, ਜਿਹੜੀ ਟੇਢੀ ਆ। ਦੇਖਦਾ ਜੀ ਮਿੱਟੀ ਪਾਉਂਦਾ।
ਮਿੱਟੀ ਕਿੱਕਣਾ ਪਾਉਂਗਾ ਹੁਣ?
ਕਹੀ ਲੈ ਕੇ।
ਊਂ ਵੀ ਕੈੜਾ ਹੋ ਗਿਆ ਨਾ ਸਾਲਾ।
ਬਚ ਗਈ ਥੋੜੀ ਜਿਹੀ, ਹੈ ਨਾ?
ਹਾਂ।
ਮਾਰ ਦੇਣੀ ਤੁਹਾਡੇ ਆਪਾਂ।
ਪਈ ਆ। ਭਰ ਗਿਆ ਕਿਆਰਾ ਵੀ, ਮੈਂ ਕਹਿੰਦਾ ਫਿਰ।
ਦੇਖ ਕੇ ਆਉਂਦਾ।
ਥੋੜਾ ਜਿਹਾ ਰਹਿ ਗਿਆ ਵਾ। ਉਹ ਭਰ ਲੈਣਾ ਤਾਂ ਉੱਧਰ ਐਨ ਵੱਢ ਦੇਣਾ ਤਾ।
ਨਾ ਪਰਲੇ ਨੂੰ ਵੀ ਚੱਲਦਾ। ਦੋਵਾਂ ਪਾਸੇ ਨੂੰ ਖੋਲਿਆ ਵਾ। ਉਹ ਅੱਧਾ ਉੱਧਰ ਨੂੰ ਖੋਲਤਾ, ਅੱਧਾ ਇੱਧਰ ਨੂੰ ਖੋਲਤਾ। ਇੰਨਾ ਕੁ ਰਹਿ ਗਿਆ ਤਾਂ ਗੰਨੇ ਦੇ ਚਾਰ ਸਿਆੜ ਹੋਣੇ ਆ ਇਹ, ਪੰਜ। ਜਿਹੜਾ ਬੀਜ ਘਟ ਗਿਆ ਸੀ। ਚੱਲ। ਉਹ ਪ੍ਰਧਾਨ ਦੇਖ, ਕਿੱਕਣਾ ਪੱਟੀ ਵੀ ਕੌਆਂ ਨੇ। ਕੌਆਂ ਦੇ ਲੱਗਦੇ ਮੈਨੂੰ ਤਾਂ, ਨਿਗਾਹ ਰੱਖਣੀ ਪਊਗੀ ਹੁਣ ਜੰਮੀ ਵੀ ਹੁਣ।
ਕੌਂ ਤਾਂ ਨਹੀਂ ਪੱਟਦੇ ਯਾਰ।
ਕੌਏ ਆ।
ਮੈਂ ਕਹਿੰਦਾ ਕੁੱਤੇ ਦੇ ਰਾਤ ਨੂੰ ਪਹੁੰਚੇ ਲਾ ਦੇ।
ਨਹੀਂ, ਕੌਆਂ ਮਿੱਠੂ ਆ, ਦੇਖ ਸਾਰੀ ਆ, ਕੌਆਂ ਨੇ ਪੱਟੀ ਵੀ ਆ ਗੈਲ ਗੈਲ ਐਨ। ਇਹ ਤਾਂ ਇਹ ਪੰਗਾ ਯਾਰ, ਇਹ ਹੈ ਕਦ ਪੱਟ ਗਏ? ਉਰੀ ਆ, ਤੂੰ ਵੀ ਦੇਖ ਲੈ, ਮੈਂ ਵੀ ਇੱਥੇ ਫਿਰਦਾ।
ਅੱਜ ਤਾਂ ਸਵੇਰ ਦਾ।
ਘੜਤੇ ਗੰਨੇ ਹੈ। ਨੰਬਰ ਲੈ ਗਿਆ ਭਲਵਾਨ। ਚਲਾਉਂਗਾ ਕੱਲ੍ਹ ਨੂੰ ਕਲਾੜੀ ਫਿਰ।
ਵਿੰਗਾ ਟੇਢਾ ਜਿਹਾ ਗੰਨਾ ਦਾ ਮਸੋਂ ਘੜ ਹੋਇਆ।
ਕਿੰਨੀਆਂ ਭਰੀਆਂ ਹੋਈਆਂ? ਦੋ, ਚਾਰ, ਛੇ ਹੈ ਨਹੀਂ, ਘੱਟ ਆ।
ਛੇ ਭਰੀਆਂ ਹੋਈਆਂ। ਘੱਟ ਆ, ਦੋ ਭਰੀਆਂ ਘੱਟ।
ਇੱਕ ਭਰੀ ਘੱਟ ਆ।
ਡੇਢ ਕੁ।
ਉਹ ਵੱਢ ਦੇਣਾ ਤਾਂ।
ਲੈ, ਉਹ ਕਾਹਨੂੰ ਪਾਉਣਾ ਵਿੱਚ?
ਉਹਦਾ ਗੰਨਾ ਗੁੜ ਬਹੁਤ ਵਧੀਆ ਬਣਦਾ।
ਕਿ ਮੈਂ ਉਹ ਵੀ ਨਾ ਖਰਾਬ ਹੋ ਜਾਵੇ।
ਲੈ।
ਲੈ ਕੇ।
ਲੈ ਕੇ।
ਪੱਤੀ ਨਹੀਂ ਚੱਕ ਕੇ ਲਿਆਉਣੀ ਫਿਰ।
ਪੱਤੀ ਹੁਣ ਆਇਆ ਮੈਂ, ਦੇਖ ਲੈ।
ਹੋਊਗਾ? ਹੈਂ? ਉੱਥੇ ਹੈਗੀ ਪੱਤੀ?
ਫੋਨ ਕਰਨਾ ਪੈਣਾ ਉਹਨੂੰ।
ਦੇਖ ਹੁਣ ਜਾ ਹੋਰ ਕੀ, ਆ ਜਾਣਾ ਉਹਨੇ ਵੀ।
ਹੁਣ ਚੱਲੀਏ? ਚੱਲ ਆ ਜਾਣ ਦੇ ਉਹਨੂੰ, ਫਿਰ ਨੇਰੇ ਹੋਏ ਚੱਲਦੇ ਆ।
85 ਹੋ ਕੇ 19 ਆ?
ਇਹ ਯਾਰ ਵਧੀਆ ਕੁਆਲਿਟੀ ਦਾ ਦੇਖ।
ਹੈਂ?
85 ਨਹੀਂ ਦੇ ਕਹਿੰਦੇ, ਇਹ ਦੇਖ 85। ਜਿਹੜਾ ਸਾਲਾ ਵਧੀਆ ਖੜਾ, ਐਡਾ ਐਡਾ ਗੰਨਾ।
ਇਹ ਬਾਬੂ ਜੀ ਨੇ ਰੱਖਿਆ ਵਾ ਬੀਜ ਪੁਰਾਣਾ।
ਵਧੀਆ ਬੀਜ ਆ।
ਪਪਰਾਲੀ ਤੇ ਲਿਆਂਦਾ ਵਾ ਵੀਰ ਨੇ।
ਦੇਖੀ ਰਸ ਨਿਕਲਦਾ ਇਹਦਾ ਤੇ।
ਇਹ ਆ ਮੋਟਾ ਉਹਦੇ ਨਾਲੋਂ, ਮੇਰੇ ਵਾਲੇ ਨਾਲੋਂ।
ਮੋਟਾ।
ਮੇਰੇ ਬਰੀਕ ਤਾਂ।
ਇਹ ਉੱਪਰ ਤੇ ਸਿਰ ਬਹੁਤ ਭਾਰਾ ਇਹਦਾ।
ਹਾਂ।
ਤਾਂ ਹੀ ਗਿਰਦਾ ਇਹ।
ਉਹ ਦੇਖ ਲਓ, ਉਧਰ ਸਾਗ ਲੱਗੇ ਵੇ ਤੋੜਨ ਹੈ।
ਤੈਨੂੰ ਕਹਿਣਾ ਬਾਈ, ਮੈਂ ਸਵੇਰ ਦੇ ਘੱਟੋ ਘੱਟ 10-15 ਜਣੇ ਭਜਾ ਚੁੱਕੇ ਆ।
ਹਾਂ।
ਉਹ ਤਾਂ ਸੜਕ ਪਰ ਆਉਂਦਾ ਰੇਗੇ ਦਾ, ਉਹ ਚ ਜਵੀ ਚ ਵੜ ਦਿੰਦਾ। ਮੈਂ ਵੱਢਣੀ ਆ ਭਾਈ ਇਹ, ਤੁਸੀਂ ਸਾਗ ਲੈ ਜਾਓ, ਇਹਨੂੰ ਆਪੇ ਵੱਢ ਲਓ।
ਨਹੀਂ, ਐਂ ਕਰੋ ਕਿ ਇੱਕ ਪੰਡ ਵੱਢ ਕੇ ਰੱਖ ਦੋ, ਆਪਣਾ ਸਾਗ ਤੋੜ ਲੈ ਜਾਓ।
ਕਿੰਨੀ ਫਿਰ ਤਾਂ ਸਾਰੀ ਵੱਢ ਹੋ ਜਾਣੀ।
ਉਹ ਦੇਖਣਾ ਗਾਹ ਲੱਗੇ ਵੇ ਪਾਉਣ, ਹੁਣ ਕਰਾਂਗੇ ਇਹਨਾਂ ਨੂੰ, ਜੇ ਕੋਈ ਕਹਿੰਦਾ ਫਿਰ ਔਖਾ ਹੈ।
ਮੈਂ ਤੈਨੂੰ ਕਹਿਣਾ ਵੀ ਆਪ ਸਾਗ ਹਲੇ ਇੱਕ ਵਾਰ ਬਣਾਇਆ, ਦੋ ਵਾਰ।
ਨਾਲੇ ਸਾਗ ਹੈ ਵੀ ਨਹੀਂ ਉੱਚ ਤਾਂ, ਕਹਿੰਦੇ ਬਾਥੂ ਤੋੜਦੇ ਆ ਵਿੱਚ ਤੇ, ਲੈ ਦੱਸ। ਕਰਾਂਗੇ ਕਿਆ ਹੁਣ?
ਉਹ ਆਪ ਦੰਦੇ ਵੀ ਚੰਗੇ ਨਹੀਂ ਲੱਗਦੇ।
ਆਹੀ ਤਾਂ ਚੱਕਰ ਆ।
ਫਿਰ ਹੋਰ ਆ, ਇੱਕ ਬੰਦਾ ਪਿੰਡ ਦਾ ਲੈ ਜਾਂਦਾ, ਜਾ ਕੇ 10 ਨੂੰ ਦੱਸਦਾ।
ਚਾਰ ਜਣੇ ਲੱਗੇ ਵੇ ਆ ਇਹ।
ਪੁਲਿਸ ਨੂੰ ਭੇਜਦੇ ਆ ਵੀਡੀਓ।
ਇਹ ਤਾਂ ਹੈ ਵੀ ਹੁਣ ਪੰਜਾਬੀ ਨਹੀਂ ਹੈਗੇ, ਕਰੀਏ ਕੀ, ਇਹ ਤਾਂ ਹੈ ਵੀ ਬਿਹਾਰੀ ਹੈਗੇ।
ਹਾਂ।
ਬਿਹਾਰ ਦੇ ਆ ਵਿਚਾਰੇ। ਕੋਈ ਨਹੀਂ, ਪਰਦੇਸੀ ਆ, ਖਾਣ ਦੇ।
ਐਂ ਤਾਂ ਕੁਛ ਨਹੀਂ, ਬਥੇਰੇ ਤੋੜ ਕੇ ਲੈ ਜਾਂਦੇ।
ਉਹੀ ਕਿਹਾ, ਪਰਦੇਸੀ ਆ, ਹੁਣ ਖਾਵੇ, ਕਰੀਏ ਕੀ ਆ, ਜਾਂ ਰਹਿੰਦੇ ਇੱਥੇ ਆਸ ਪਾਸ।
ਹਲੇ ਘਰ ਦੇ ਕਹਿੰਦੇ ਤੇ ਬਣਾਉਣਾ, ਮੈਂ ਕਿਹਾ ਜਦੋਂ ਤੁਸੀਂ ਜਾਣਾ, ਜਦੋਂ ਤਾਂ ਉੱਥੇ ਜਵੀ ਹੋ ਰਹਿਣੀ ਆ।
ਆ ਮੇਰੇ ਵੀ ਦਿਲੋਂ ਕਿਹੜਾ ਆਇਆ ਇਹ ਚ? ਆਇਓ ਨਹੀਂ।
ਉਹੀ ਗੱਲ ਆ।
ਪਿਆਜ਼ ਡੱਕੇ ਆ, ਨਾਲੇ ਕੱਲ ਯੂਰੀਆ ਪਾਇਆ, ਹੁਣ ਕਰੇ ਕਿਆ?
ਐ ਨਹੀਂ ਕੱਢਣੀ ਬੱਤ ਇੱਕ ਅੱਧੀ।
ਹੁਣ ਜੇ ਘਾਟ ਹੋਊਗਾ ਤਾਂ ਯਾਰ।
ਉਹ ਵਿਹਲਾ ਬੈਠਾ ਸਵੇਰ ਦਾ ਦਲੀਪ ਜਿਹਾ।
ਦਲੀਪ ਨੂੰ ਫੋਨ ਮਾਰ ਕੇ ਦੇਖਦਾ ਜੇ ਘੜਤੀ ਆ ਉਹਨੇ।
ਸਾਲਾ ਘੜ ਦੇ ਉਹਨੂੰ, 2 ਮਿੰਟ ਲਾਉਣਾ।
ਜੇ ਉਹਨੇ ਸਵੇਰੇ ਘੜਤੀਆਂ ਫਿਰ ਕੱਢ ਲਾਂਗੇ ਇੱਕ ਬੱਤ। ਹੁਣ ਤਾਂ ਸਵੇਰੇ ਹੀ ਘੜ ਦੇਣਾ, ਕੁਛ ਨਹੀਂ ਲਾਉਣਾ ਟਾਈਮ।
ਆਹੋ, ਇਹ ਤਿੰਨ ਚਾਰ, ਮੈਂ ਕਹਿੰਦਾ ਉਹ ਤਾਂ ਸਵੇਰ ਦਾ ਉੱਥੇ ਹੀ ਬੈਠਾ ਜਦ ਮੈਂ ਆਇਆ 10-11 ਵਜੇ ਦਾ।
ਕੁਰਸੀ ਵੀਰੇ?
ਹਾਂ।
ਉੱਥੇ ਤਰੱਕੀ ਆ ਉਹਦੀ।
ਉੱਥੇ ਤੇ ਵੱਧ ਤੇ ਵੱਧ ਉਹ ਜਾਮਣ ਤੱਕ ਗਿਆ।
ਜਾਮੇ ਹੋਈ ਬੈਠਾ।
ਬੈਠਾ ਪਤੰਦਰ।
ਜਾਮੇ ਹੋਈ ਬੈਠਾ।
ਹਾਂ।
ਹੋਰ ਛਿੱਲਤੀਆਂ ਛੇ ਭਰੀਆਂ। ਅਜੇ ਟਰੈਕਟਰ ਲੈਣ ਗਿਆ ਬੰਦਾ ਹੈ, ਸਟੇਟਸ ਲਾਇਆ ਵਾ।
ਹਾਂ।
ਜੌਂਡੀਅਰ।
ਜੌਂਡੀਅਰ ਲੈਣ ਗਿਆ।
5210 4x4। ਨਾ ਵਧੀਆ, ਜੌਂਡੀਅਰ ਲੈ ਲਿਆ ਚੱਲ।
ਲੈਣ ਗਏ।
ਹਾਂ, ਮੋਰਿੰਡੇ ਤੇ ਲੱਤਾ ਉਹਨਾਂ ਨੇ। ਸਟੇਟਸ ਲਾਇਆ ਵਾ ਉਹਨੇ, ਕਿਆ ਨਾਂ ਉਹਦਾ?
ਰਵੀ।
ਰਵੀ ਨੇ। ਮੈਂ ਦੇਖਿਆ। ਮੈਂ ਚੱਲ ਵਧੀਆ ਕਰਿਆ ਭਾਈ, ਜੌਂਡੀਅਰ ਜਿਹੜੀ ਚੀਜ਼ ਪਸੰਦ ਆ। ਪ੍ਰਧਾਨ ਵਾਲੇ ਨਾਲ ਦਾ 4x4।
ਅੱਛਾ, ਅੱਛਾ। ਮੈਂ ਨਹੀਂ ਦੇਖਿਆ ਹਾਲੇ ਮੈਂ।
ਊਂ ਲੱਖ ਰੁਪਈਆ ਸਸਤਾ ਹੋਏ ਗਿਆ ਜਾਂ 80,000, 90 ਜਿੰਨਾ ਵੀ ਹੋਣਾ।
ਸਸਤਾ ਹੋ ਗਿਆ?
GST ਨਹੀਂ ਤਾਂ ਘਟਿਆ?
ਹਾਂ।
GST ਘਟੇ
ਉਹ ਨਾਲੇ ਰਜਿਸਟ੍ਰੇਸ਼ਨ ਹਰਿਆਣੇ ਚ ਵਧਾਇਆ ਹੈ ਨਾ।
ਉਹ ਤਾਂ ਹਰਿਆਣੇ ਚ ਰਜਿਸਟ੍ਰੇਸ਼ਨ ਤਾਂ ਚੱਲ 5-10 ਹਜ਼ਾਰ ਰੁਪਏ ਵਧੀ ਆ।
10,000 ਵਧ ਗਈ, 10 ਗੁਣਾ ਵਧਾਤੀ ਉੱਥੇ। ਪਤਾ ਨਹੀਂ ਉੱਥੇ ਹੀ ਵਧਾਈ, ਪਤਾ ਨਹੀਂ ਆਪਣੇ ਹੀ ਵਧਾਤੀ।
ਇਹਨਾਂ ਨੇ ਤਾਂ ਗਾਹ ਪਾ ਕੇ ਜਾਣਾ ਬਰਸੀਨ ਚ।
ਉਹ ਪਹਿਲਾਂ ਮੈਨੂੰ ਲੱਗਾ ਮੈਂ ਕਿਹਾ ਚੂਹੇ ਬਣ ਲੱਗੇ।
ਸਾਗ ਵੀ ਨਹੀਂ ਤੋੜਦੇ।
ਮੈਂ ਸਾਲਾ ਰਾਇਆ ਰੂਇਆ ਤਾਂ ਹੈ ਨਹੀਂ ਵਿੱਚ ਵੀ।
ਉਹੀ ਤਾਂ ਕਹਿੰਦਾ, ਸਾਗ ਨਹੀਂ ਤੋੜਦੇ, ਬਾਥੂ ਤੋੜਦੇ ਬੈਠੇ।
ਉਹੀ ਮੈਂ ਦੇਖਦਾ।
ਕਰੀਏ ਕਿਆ ਹੁਣ? ਸਾਗ ਬਣਾਉਣਾ ਹੀ ਬਾਥੂ ਦਾ ਬਣਾ ਕੇ ਖੁਸ਼ ਆ, ਬਾਥੂ ਹੋਰ ਪਾਸੇ ਹੈ ਨਹੀਂ ਹੁਣ ਕਿਸੇ ਪਾਸੇ, ਨਹੀਂ ਤਾਂ ਇਹਨੂੰ ਹੋਰ ਪਾਸੇ ਲਾ ਦਿੰਦੇ ਵੀ ਉੱਥੇ ਤੇ ਤੋੜ ਲਓ। ਉਹ
ਉਦਘਾਟਨ ਕਰਦਾ ਤੇਰੇ ਬਰਸੀਨ ਦਾ।
ਬਸ ਗਾਹ ਪਾਇਆ ਪਿਆ। ਮੈਂ ਵੀ ਉੱਧਰ ਦੀ ਆਇਆ ਹੋ ਕੇ ਤੇਰਾ ਸਮਰਾਲੇ ਤੇ ਆਇਆ ਤੇ ਇੱਧਰ ਨੂੰ।
ਅੱਛਾ, ਅੱਛਾ।
ਸਮਰਾਲੇ ਗਿਆ ਵਾ ਤਾਂ ਜਦ ਮੈਂ ਦੇਖਿਆ ਸਟੇਟਸ, ਮੈਂ ਚੱਲ ਕਹਿੰਦਾ ਤਾਂ ਭੋਲੂ ਕਹਿੰਦਾ ਜਾਣਾ ਅੱਜ ਲੈਣ ਟਰੈਕਟਰ, ਮੈਂ ਚੱਲ ਦਵਾ ਲਿਆ ਵਧੀਆ, ਵੀਰ ਯਾਰ ਦੋਹੇ ਗਏ ਵੀ ਤੇ। ਇਹ ਤਾਂ ਹੈ। ਹੁਣ ਲੈ ਕੇ ਕਾ ਜਾਣੀਆਂ ਭਰੀਆਂ ਇਹ?
ਬਸ ਚੱਕ ਲੈ ਜਾਣੀਆਂ, ਨਹੀਂ ਸਵੇਰ ਨੂੰ ਲੈ ਜਾਊਂਗੇ।
ਉਹਨਾਂ ਨੂੰ ਕਰਕੇ ਦੇਖੀਏ ਫੋਨ।
ਆਹੋ, ਦੇਖਦੇ ਆ, ਚੱਲ ਚੱਕ ਲਿਆਉਣੇ, ਨਾਲੇ ਬੱਤੀ ਬੁੱਤੀ ਚੱਕ ਲਿਆਉਣੇ।
ਮੈਂ ਜੇ ਫੋਨ ਕਰ ਦਿੰਦਾ, ਜੇ ਘੱਟ ਦੇਵੇ ਛੇ ਭਰੀਆਂ, ਇੱਕ ਬੱਤ ਮੈਂ ਵੀ ਕੱਢ ਲੂੰਗਾ।
ਘੱਟ ਦੇਣੀ ਉਹਨਾਂ ਨੇ, ਆਫਰ ਕਰਨਾ ਪੈਣਾ ਉਹਨਾਂ ਨੂੰ, ਠੰਡੇ ਠੰਡੇ ਦੀ ਬੋਤਲ ਪਿਲਾਉਣੀ ਪੈਣੀ।
ਭੋਲੂ ਬਾਈ ਵਾਲੀ ਠੰਡੇ ਦੀ ਬੋਤਲ ਪਿਲਾਉਣੀ ਪੈਣੀ ਉਹਨਾਂ ਨੂੰ।
ਉਹਨਾਂ ਨੇ ਹੁਣ ਚਲੇ ਜਾਣਾ, ਉਹਨੇ ਕਹਿਣਾ ਆਪ ਵੀ ਕਰਤੇ ਹੈ ਸਰਦਾਰ ਜੀ।
ਆ ਦੇਖੀਏ ਤੇ ਕੀ ਕਰਦੇ ਆ ਇਹ। ਆ ਤਾਂ ਪਾਲਕ ਤਾਂ ਵਧੀਆ ਹੋਇਆ ਜੀ। ਉਹ ਚੂਹੇ ਨੇ ਫੜ ਲੈਣਾ ਫੇਰ ਨਾ ਕਿਹੋ, ਦੇਖ ਲਾ। ਸਾਗ ਹੈ ਨਹੀਂ। ਪਾਣੀ ਇੱਕ ਗੱਲ ਦੇਖ ਲਾ, ਸਵੇਰੇ ਭਰ ਸ਼ਾਮ ਨੂੰ ਹੈ ਨਹੀਂ। ਉਹ ਤਾਂ ਜ਼ਿਆਦਾ ਹੀ ਭਰਤਾ ਪਤੰਦਰਾ।
ਕਿਹੜਾ?
ਉਹ ਬੰਦ ਨਹੀਂ ਕਰੀ ਪੈਣਾ ਮੋਟਰ।
ਉਹ ਮੈਂ ਪਹਿਲਾਂ ਵਿੱਚ ਘੜ ਉੱਧਰ ਚਲੇ ਜਾਵਾਂ, ਉੱਧਰ ਜੇ ਟਾਈਮ ਹੀ ਦੇ ਕੇ ਤੇਰਾ ਫੋਨ ਆਇਆ, ਮੈਨੂੰ ਜਦ ਯਾਦ ਆਇਆ। ਆਹੋ, ਐ ਜਾਣੀ ਕਿ ਉਹ ਕਿਹੜਾ ਟੁੱਟਣਾ ਕਿੱਧਰ ਨੂੰ।
ਚੋਈ ਜੀ ਭਰਿਆ ਪਿਆ ਪੁਲੀ ਚ। ਚਲ ਆਏ ਉੱਧਰ ਵੀ ਗੰਨਾ ਹੀ ਗੰਨਾ ਹੈ।
ਆਹੋ।
ਉੱਧਰ ਮੇਹਰ ਸਿੰਘ ਦਾ ਗੰਨਾ ਹੈਗਾ, ਸੁੱਖਾਂ ਦਾ ਗਾਹਾਂ ਪ੍ਰਧਾਨ ਦਾ।
3 ਘੰਟੇ ਉਹ ਚੱਲੀ ਆ ਮੋਟਰ, 3 ਘੰਟੇ ਚ ਭਰ ਗਏ।
ਉਹ ਪਹਿਲਾਂ ਵੀ ਗਿੱਲਾ ਤਾ।
ਉਹ 11 ਵਜੇ ਚਲਾਈ ਆ।
ਹਾਂ, ਜਦੋਂ ਚਲਾਈ ਜਾ ਤੇਰੇ ਸਾਹਮਣੇ।
11 ਵਜੇ ਦੇ ਯਾਰ।
ਨਹੀਂ, ਫਿਰ ਪਹਿਲਾਂ ਵੀ ਖੇਤ ਗਿੱਲਾ ਤਾ ਨਾ।
ਬੜੀ ਛੇਤੀ ਭਰਿਆ।
ਫਿਰ ਗਿੱਲੇ ਖੇਤ ਨੂੰ ਤਾਂ ਧਾਨ ਵਾਲਾ ਕੰਮ ਹੋ ਜਾਂਦਾ।
ਇੱਕ ਉਹ ਵੀ ਹੈ ਨਾ ਬੈੱਡਾਂ ਵਾਲਾ।
ਲਾਈਨਾਂ ਛੇਤੀ ਭਰਦੀਆਂ।
ਉਹਦੇ ਕਰਕੇ ਛੇਤੀ ਭਰਦਾ।
ਚਲ ਵਧੀਆ ਹੋ ਗਿਆ। ਦਿਲ ਆ ਨਹੀਂ ਸਾਲੀ ਗੈਲ ਗੈਲ ਜੰਮਦੀ ਹੈਗੀ। ਹੁਣ ਜੰਮੂਗੀ ਦੇਖੀ।
ਹੁਣ ਤਾਂ ਕਿਆ ਜਿਹੜੇ ਖੜੇ ਉਹੀ ਡੱਕਾ ਫੁੱਲੂਗਾ।
ਮੈਂ ਇੱਕ ਗੱਲ ਦੇਖੀ, ਮੈਂ ਪਾਣੀ ਲਾਉਂਦਾ ਤਾਂ ਕੱਲ ਉਹ ਕਣਕ ਨੂੰ, ਨਾਲੇ ਮੈਂ ਸੁਹਾਗਾ ਮਾਰਿਆ ਵਾ ਦੂਹਰਾ, ਤਾਂ ਵੀ ਗਿੱਟੇ ਨਾਲੋਂ ਵੱਧ ਪੈਰ ਗਿਆ ਥੱਲੇ ਨੂੰ ਇੱਕ ਵਾਰ ਚ।
ਉਹ ਰੂਟਾਵੀਟਰ ਕਰਕੇ ਫਿਰ ਵੀ ਨਰਮ ਰਹਿੰਦਾ ਠੀਕ।
ਨਾਲੇ ਮੈਂ ਦੂਹਰਾ ਸੁਹਾਗਾ ਮਾਰਿਆ, ਤਾਂ ਵੀ ਇੰਨਾ। ਚੱਲ ਦੇਖ ਉਧਰ।
ਚੱਲ ਚੱਲੀਏ ਫਿਰ, ਬੱਤੀ ਬੁੱਤੀ ਦੇਖੀਏ। ਹਾਂ ਬਾਈ।
ਜਿਹੜਾ ਇਹ ਸਲਿੱਪ ਕਰਦਾ ਨਾ, ਮਤਲਬ ਇਹ ਸਪੀਡ 'ਚ ਚੱਲਦਾ ਥੋੜਾ ਜਿਹਾ। ਉਹਨੇ ਸਾਨੂੰ ਜਦ ਕਿਹਾ ਤਾ ਵੀ ਆਹ ਪੁਲੀ ਬੜੀ ਪਾਓ, ਵੀ ਜਿੱਡੀ ਬੜੀ ਹੋ ਸਕੇ। ਹੈਂ? ਪਾ ਲਈ, ਪਾ ਲਈ, ਆ ਜਾ, ਕੋਈ ਨਹੀਂ।
ਇਹ ਬੜੀ ਮਿਲੀ ਨਹੀਂ ਸਾਨੂੰ।
ਵਾਹ, ਪੁਲੀ ਬੜੀ ਪੈਣੀ ਆ।
ਉਹ ਕਹਿੰਦਾ ਆਹ ਛੋਟੀ ਪਾ ਦੋ। ਜਦ ਇਹ ਛੋਟੀ ਵੀ ਨਹੀਂ ਮਿਲੀ ਤੇ।
ਆਹ, ਸਾਈਜ਼ ਉਹਦੇ ਕਰਕੇ ਫਿਰ ਸਲਿੱਪ ਕਰਦੀ ਆ।
ਸਲਿੱਪ ਨਹੀਂ, ਗੇੜੇ ਨਹੀਂ ਬਣਦੇ, ਥੋੜੀ ਤੇਜ਼ ਚੱਲਦੀ ਆ।
ਆ ਉਹ
ਜੇ ਟਰੈਕਟਰ ਮਾੜਾ ਜਿਹਾ ਰੇਸ ਚ ਦਿੰਦੇ ਆ, ਫਿਰ ਇਹ ਜ਼ਿਆਦਾ ਤੇਜ਼ ਹੋ ਜਾਂਦੀ ਆ। ਦੇਖਦਾ ਕਿੱਦਣ ਮੋਰਿੰਡੇ ਜਾ ਕੇ ਆਉਂਦਾ, ਜੇ ਕੋਈ ਮਿਲ ਜਾਵੇ ਭਾਅ ਸਰੇ ਵਿੱਚ ਦੇ ਕੇ ਉਹ ਲਿਆਉਂਗੇ ਦੋ ਹੀ ਚੀਜ਼ਾਂ। ਆ ਤਾਂ ਮਿਲ ਜਾਣੀ ਹੁਣ, ਰੋਪੜ ਮੈਂ ਦੇਖਿਆ ਤਾਂ।
ਐ ਤਾਂ ਹੋਰ ਵੀ ਹੋ ਸਕਦਾ ਜੁਗਾੜ।
ਕਿਹੜਾ?
ਇਹ ਉਹ ਵੱਧ ਵਾਲੀ ਵੀ ਹੁੰਦੀ ਆ।
ਤਿੰਨ ਵਾਲੀ? ਉਹ ਤਾਂ ਹੈਗੀ ਉਹ ਫਿਰ। ਤਿੰਨ ਵਾਲੀ ਤਾਂ ਹੈਗੀ ਉਹ ਆ। ਇੱਕ ਇੱਥੇ ਵੀ ਲਵਾ ਦੇਣਾ ਯਾਰ।
ਉਹ ਪਲੇਟ ਲਵਾਏ।
ਇਹਨੂੰ ਐ ਪਲੇਟ ਲਵਾ ਦੇਣੀ।
ਇੱਕ ਦੂਏ ਦਿਨ ਇੱਕ ਬੰਦੇ ਦੀ ਮੈਂ ਦੇਖੀ ਤਿਆਰ ਹੋਈ ਵੀ, ਉਹ ਸਕੰਜੇ ਮੰਗਣਾ, ਉਹ ਟਾਇਰ ਨਹੀਂ ਹੈ, ਐ ਸਕੰਜਾ ਟਾਇਰ ਬਣਾਇਆ ਵਾ ਉਹ।
ਉਹ ਚੱਲ ਇੰਨੇ ਦਾ ਪੰਗੇ
ਉਹ ਮਤਲਬ ਊਂ ਗੱਲ ਕਰਦਾ ਵੀ ਉਰੇ ਪਲੇਟ ਐ ਸਿੱਧੀ ਲਾਈ ਵੀ ਆ। ਹਾਂ। ਐ ਸਿੱਧੀ ਪੱਤੀ ਗਿਰਦੀ ਉਰੇ ਥੱਲੇ।
ਮੈਨੂੰ ਪ੍ਰਧਾਨ ਨੇ ਵੀਡੀਓ ਭੇਜੀ ਤੀ, ਉਰੇ ਤੇ ਐ ਪੱਤੀ ਇੱਥੇ ਤੇ ਨਾ।
ਹਾਂ, ਹਾਂ, ਸਿੱਧੀ।
ਸਾਰੀ ਉਹ ਐ ਪੱਤੀ ਲਾ ਕੇ ਇੱਥੇ ਐ ਪਲੇਟ ਸਾਫ਼ ਕਰਕੇ ਇੱਥੇ ਗਿਰੂਗੀ ਫਿਰ।
ਸਿੱਧੀ ਪਲੇਟ, ਹਾਂ।
ਦੂਰ। ਆ ਵੀ ਸੁੱਕ ਗਈ ਹੋਣੀ ਆ ਇਹ ਤਾਂ ਯਾਰ। ਥੱਲੇ ਦੀ ਨਰਮ ਆ।
ਇੰਨੀ ਛੇਤੀ ਕਿੱਥੇ ਸੁੱਕ ਜੂ, ਇੰਨੀ ਧੁੱਪ ਵੀ ਨਹੀਂ ਹੁੰਦੀ।
ਅੱਜ ਭਲਵਾਨ ਦੇ ਕਹਿੰਦੇ ਛੋਲਿਆਂ ਨੂੰ ਸਪਰੇਅ ਕਰਤੀ, ਦੇਖਦੇ ਆ ਕੱਖ। ਦੇਖ ਲੈ ਸ਼ੌਰੇ ਦਾ ਕਿੰਨਾ ਫਰਕ ਆ।
ਨਾ ਕਿਤੇ ਛੋਲੇ ਉਡਾ ਦੇਵੇ।
ਫੇ ਤੇਰੇ ਗਾਲ ਉਹ ਸ਼ੌਰੇ ਦਾ ਦੇਖ ਲੈ, 2, 4, 6, 8, 10, 12 ਲਾਈਨਾਂ ਟੌਪ ਦੀਆਂ।
ਆ ਲਾਈਨ ਐਨ ਦਿਖਦੀਆਂ ਇਹ ਵਿੱਚ।
ਉਹ ਛੇ ਲਾਈਨਾਂ। ਉਹ ਛੇ ਲਾਈਨਾਂ ਹੁਣ ਜੰਮਣ ਲੱਗੀਆਂ।
ਇਹ ਬਹੁਤ ਘੱਟ ਦਿਖਦੀਆਂ ਦੇਖ।
ਜੰਮ ਰਹੀਆਂ, ਬਹੁਤ ਘੱਟ ਆ। ਬਹੁਤ ਘੱਟ, ਮਤਲਬ ਕਹਿਣ ਦਾ ਭਾਵ ਹਲੇ ਇੰਨੇ ਇੰਨੇ ਕੁ ਹੋਏ ਆ। ਇਹ ਬੜੇ ਹੋ ਗਏ, ਇਹ ਐਡੇ ਐਡੇ ਹੋ ਗਏ, ਦੇਖ ਲੈ ਵੀ 4-4, 5-5 ਉਂਗਲ ਦੇ। ਭੋਲੂ ਗੱਲ ਕੰਟੈਕਟ ਕਰਦਾ, ਉਹ ਗੁੱਡਦਾ ਬਹੁਤ, ਉਹਨੇ ਲਸਣ ਬਾਜਾ ਕਰਿਆ ਪਿਆ ਗੁੱਡ ਗੁੱਡ ਕੇ।
ਉਹ ਵਧੀਆ ਹੋ ਗਏ, ਗੋਭੀ ਗੋਭੀ ਵੀ ਤੁਰ ਪਈ।
ਗੋਭੀ ਤੁਰ ਪਈ, ਪਾਣੀ ਲਾਉਣਾ ਇਹਨੂੰ।
ਪਾਣੀ ਲਾਉਣਾ ਪੈਣਾ।
ਛੱਡ ਦੇਣਾ ਪਾਣੀ, 10 ਮਿੰਟ ਲੱਗਣੇ ਆ ਗੋਭੀ ਨੂੰ, ਨਾਲੇ ਪਿਆਜ਼ਾਂ ਨੂੰ ਲੱਗ ਜੂ ਪਿੱਛੇ। ਚਲੋ ਇੱਕ ਲਾਈਨ ਨੂੰ, ਉਹਨੂੰ ਵੀ ਪਾਣੀ ਲੱਗੀ ਜਾਣਾ ਗੈਲੇ। ਜਿਹੜੀ ਛੋਲਿਆਂ ਦੀ ਆ।
ਚੱਲ ਇੰਨਾ ਕੁ ਤਾਂ ਕੁਛ ਨਹੀਂ ਕਹਿਣਾ।
ਬਾਕੀ ਹੁਣ ਪੱਤੀ ਦਾ ਪ੍ਰਬੰਧ ਕਰੀਏ ਫਿਰ।
ਦੇਖਣੀ ਪੈਣੀ ਆ, ਇਹ ਹੈਗੀ ਆ ਕਿ ਨਹੀਂ।
ਤਾਂ ਹੀ ਲਾਡੀ ਕੱਲ੍ਹ ਨੂੰ ਚੱਲੂਗੀ।
ਜੇ ਨਾ ਹੋਈ ਫਿਰ ਇੱਕ ਨਹੀਂ ਰਸ ਪੀ ਲੂੰਗੇ।
ਅੱਜ ਰਿਸ਼ਤੇਦਾਰੀਆਂ 'ਚ ਗਏ ਵੇ ਰਹਿ ਗਏ। ਉਧਰ ਭੋਲੂ ਟਰੈਕਟਰ ਦਵਾਉਣ ਲੰਘ ਗਿਆ, ਮੈਂ ਉੱਥੇ ਲੰਘ ਗਿਆ। ਨਹੀਂ ਸੋਹਣੀ ਪੱਤੀ ਚੱਕ ਲਿਆਉਣੀ ਸੀ।
ਚੱਲ ਦੇਖਦੇ ਹਾਂ ਹੁਣ।
ਉਦੋਂ ਝੋਕਾ ਗਿੱਲਾ ਤਾ, ਨਹੀਂ ਇੰਨਾ ਕਦੇ ਨਹੀਂ ਭਰਦਾ ਹੈਗਾ ਘਲਾੜੀ।
ਨਹੀਂ, ਇੰਨੀ ਬਹਿਣੀ ਕਿੱਥੇ ਭਰਦੀ?
ਇੰਨੀ ਬਹਿਣੀ ਭਰਦੀ ਨਹੀਂ ਹੈਗੀ ਜਿੰਨੀ ਉਦੋਂ ਭਰੀ ਆ।
ਇਹ ਵੀ ਕੱਢਣੇ ਪੈਣੀ ਮਾੜੀ ਮੋਟੀ।
ਆਹ ਕੱਢਣੀ ਆ ਇਹ। ਬਾਕੀ ਭਾਂਡੇ ਧੋਣੇ ਆ ਸਾਰੇ ਹੀ ਬਹਿਣਾ ਤਾਂ।
ਚੱਲ ਦੇਖਦੇ ਹਾਂ ਫਿਰ।
ਚੱਲ ਚਲੀਏ ਫਿਰ।
ਹੋਰ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਘਲਾੜੀ ਪਰ, ਬਾਕੀ ਸਵੇਰੇ ਦੇਖਦੇ ਆ ਹੁਣ।